ਜਿਹਦੇ ਕੋਲ ਦਾਣਾ ਵੀ ਨਹੀਂ ਰਿਹਾ ਖਾਣ ਨੂੰ, ਨਾ ਪਸ਼ੂਆਂ ਨੂੰ ਤੂੜੀ, ਨਾ ਦਾਣਾ ਵੀ ਨਹੀਂ ਰਿਹਾ ਖਾਣ ਨੂੰ।
ਹੂੰ
ਬੱਚੇ ਨਿੱਕੇ ਨਿੱਕੇ ਆ, ਫੀਸਾਂ ਹੀ ਨਹੀਂ ਭਰੀਆਂ ਜਾਂਦੀਆਂ।
ਹੂੰ
ਖਰਚਾ ਪੁੱਤ ਬਹੁਤ ਕਰਿਆ, ਰੇਹ ਸਪਰੇ ਆਹ ਖਰਚਾ ਹੀ ਕਰਿਆ ਸੀਗਾ ਵੀ ਕਣਕ ਆਊਗੀ, ਚੱਲ ਆੜ੍ਹਤੀਏ ਦੇ ਪੈਸੇ ਲਾਵਾਂਗੇ। ਚਾਲੀ ਹਜ਼ਾਰ ਲਾਇਆ ਸੀ ਘਰੇ, ਫਰਸਾਂ ਫੁਰਸਾਂ ਬੰਨੀਆਂ ਸੀ, ਬਸ ਖਤਮ ਹੋ ਗਿਆ ਕੰਮ।
ਹੂੰ ਸੀ
ਬਹੁਤ ਸੋਚਾਂ ਲੰਮੀਆਂ ਸੀ ਪੁੱਤ, ਪਰ ਹੁਣ ਕੀ ਕਰੀਏ, ਸਾਰਾ ਟੱਬਰ ਰੋਈ ਜਾਂਦਾ। ਪੋਤੀ ਮੁਟਿਆਰ ਆ, ਮੁੰਡਾ ਮਸ਼ੀਨ 'ਤੇ ਗਿਆ ਹੋਇਆ, ਹਰ ਕੇ ਇਸ ਕੰਮ 'ਤੇ ਮਾਰਾ ਵੀ ਕੀ ਕਰਕੇ ਸਾਨੂੰ ਮੁੱਲ ਲੈਣੇ ਪੈਣਗੇ। ਨਾ ਜੀ ਪੁੱਤ, ਕੋਈ ਨਹੀਂ ਪਹੁੰਚਿਆ।
ਹੂੰ
ਉਹ ਗੱਡੀ ਆਈ ਸੀ, ਉਹ ਵੀ ਪਾਣੀ ਵੀਹ ਲੀਟਰ ਸੀਗਾ ਅਤੇ ਬਸ ਮੁੱਕ ਗਿਆ। ਪਿੰਡਾਂ ਦੇ ਪਿੰਡ ਪੈ ਕੇ ਫਿਰ ਬੁਝਾਈ ਹੈ।
ਜੀ।
ਟਰੈਕਟਰ ਵਿੱਚ ਮੱਚ ਜਾਣੇ ਸੀ ਕਈ ਬੰਦਿਆਂ ਦੇ।
ਕਿਸਾਨੀ ਤੇ ਭਗਤੀ ਇਹ ਦੋਨੇ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਸਮਾਨ ਆ, ਕਿਉਂਕਿ ਜਿੱਥੇ ਭਗਤੀ ਲੰਬਾ ਸਮਾਂ ਭਗਤੀ ਕਰਨ ਤੋਂ ਬਾਅਦ ਕੋਈ ਨਾ ਕੋਈ ਵਰ ਪ੍ਰਾਪਤੀ ਹੁੰਦੀ ਆ, ਉੱਥੇ ਕਿਸਾਨੀ ਵੀ ਇੱਕ ਅਜਿਹਾ ਕਿੱਤਾ ਹੈਗਾ ਜੋ ਭਗਤੀ ਵਰਗਾ ਲੰਬਾ ਸਮਾਂ ਬੰਦੇ ਨੂੰ ਆ ਜਿਹੜਾ ਤਪੱਸਿਆ ਕਰਨੀ ਪੈਂਦੀ ਆ ਤੇ ਫੇਰ ਛੇ ਮਹੀਨਿਆਂ ਬਾਅਦ ਜਾ ਕੇ ਕਿਤੇ ਨਾ ਕਿਤੇ ਫਲ ਮਿਲਣਾ ਹੁੰਦਾ। ਪਰ ਕਈ ਵਾਰੀ ਜਦੋਂ ਐਨ ਮੌਕੇ ਦੇ ਉੱਤੇ ਆ ਕੇ, ਜਿਵੇਂ ਕਹਿੰਦੇ ਹੁੰਦੇ ਆ ਕਿ ਖੜੀ ਫਸਲ ਦੇ ਉੱਤੇ ਕਈ ਵਾਰੀ ਗੜੇਮਾਰੀ ਹੋ ਜਾਣੀ ਜਾਂ ਅੱਗ ਲੱਗ ਜਾਣੀ, ਜਦੋਂ ਇਸ ਤਰ੍ਹਾਂ ਦੇ ਹਾਲਾਤ ਬੀਤਦੇ ਹੈਗੇ ਆ ਕਿਸਾਨ ਦੇ ਉੱਤੇ ਤਾਂ ਬਹੁਤ ਔਖਾ ਹੋ ਜਾਂਦਾ ਹੈਗਾ। ਜੇਕਰ ਪੰਜਾਬ ਦੀ ਕਿਸਾਨੀ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਦੇ ਉੱਤੇ ਨੱਬੇ ਪਰਸੈਂਟ ਕਿਸਾਨੀ ਇਹੋ ਜਿਹੀ ਹੈਗੀ ਆ ਜਿਹੜੀ ਅਜੋਕੇ ਸਮੇਂ ਦੇ ਵਿੱਚ ਨਿਮਨ ਕਿਸਾਨੀ ਦੇ ਅਧੀਨ ਆਉਂਦੀ ਹੈਗੀ ਆ, ਜੋ ਕਰਜ਼ੇ ਦਾ ਸ਼ਿਕਾਰ ਆ, ਲਿਮਟਾਂ ਚੱਕੀਆਂ ਹੋਈਆਂ ਤੇ ਜਿਹਦੀਆਂ ਆਪਣੀਆਂ ਵਿਸ਼ੇਸ਼ ਸਮੱਸਿਆਵਾਂ ਹੈਗੀਆਂ। ਅੱਜ ਇਸ ਟਾਈਮ ਅਸੀਂ ਕੋਠੇ ਮਾਲਾ ਸਿੰਘ ਵਾਲੇ ਬੈਠੇ ਹੋਏ ਆ, ਇੱਕ ਅਜਿਹੇ ਕਿਸਾਨ ਦੇ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਜਿਸ ਦੀ ਕਿਉਂਕਿ ਪਿਛਲੇ ਦਿਨੀ ਇਸ ਪਿੰਡ ਦੇ ਵਿੱਚ ਹੈ ਜਿਹੜੀ ਭਿਆਨਕ ਅੱਗ ਲੱਗੀ ਤੇ ਸੈਂਕੜੇ ਏਕੜ ਫਸਲ ਆ ਜਿਹੜੀ ਇੱਧਰ ਸੜ ਕੇ ਸਵਾਹ ਹੋ ਚੁੱਕੀ ਆ, ਤੇ ਇਸ ਪਰਿਵਾਰ ਦੀ ਵੀ ਇਹ ਜਿਹੜੀ ਫਸਲ ਉਹ ਸੜ ਕੇ ਸਵਾਹ ਹੋ ਚੁੱਕੀ ਆ। ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ, ਪਰਿਵਾਰ ਦੇ ਵਿੱਚ ਕੌਣ ਕੌਣ ਆ, ਕਿਸ ਤਰੀਕੇ ਦੇ ਨਾਲ ਗੁਜ਼ਾਰਾ ਚੱਲਦਾ ਹੈਗਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਅੱਛਾ ਬਾਪੂ ਜੀ, ਇਹ ਦੱਸਿਓ ਤੁਹਾਡਾ ਨਾਮ ਕੀ ਹੈ ਜੀ?
ਜਗਦੇਵ ਸਿੰਘ ਜੀ।
ਜੀ। ਅੱਛਾ ਬਾਪੂ ਜੀ, ਇਹ ਦੱਸਿਓ ਕਿ ਤੁਹਾਡੇ ਪਿੰਡ ਦੇ ਵਿੱਚੋਂ ਕਾਫੀ ਸਾਰੀ ਫਸਲ ਆ ਜਿਹੜੀ ਉਹ ਸੜ ਕੇ ਸਵਾਹ ਹੋ ਚੁੱਕੀ ਹੈਗੀ ਆ, ਤੇ ਤੁਹਾਡਾ ਇਹਨਾਂ ਇਹ ਸੱਤਰ ਕਿੱਲਿਆਂ ਦੀ ਪੈਲੀ ਦੇ ਵਿੱਚੋਂ ਆ ਜਿਹੜਾ ਤੁਹਾਡੇ ਕੋਲੇ ਕਿੰਨੀ ਪੈਲੀ ਸੀ?
ਹਾਂਜੀ ਹਾਂ, ਸੱਤਰ ਕਿੱਲੇ ਸੜ ਕੇ ਸੁਆਹ ਹੋ ਗਏ। ਢਾਈ ਕਿੱਲੇ ਸੀ ਪੁੱਤ।
ਅੱਛਾ।
ਜਿਹਦੇ ਕੋਲ ਦਾਣਾ ਵੀ ਨਹੀਂ ਰਿਹਾ ਖਾਣ ਨੂੰ, ਨਾ ਪਸ਼ੂਆਂ ਨੂੰ ਤੂੜੀ, ਨਾ ਦਾਣਾ ਵੀ ਨਹੀਂ ਰਿਹਾ ਖਾਣ ਨੂੰ।
ਹੂੰ
ਬੱਚੇ ਨਿੱਕੇ ਨਿੱਕੇ ਆ, ਫੀਸਾਂ ਹੀ ਨਹੀਂ ਭਰੀਆਂ ਜਾਂਦੀਆਂ।
ਹੂੰ
ਹਾਂ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ।
ਜੀ।
ਹਾਂ, ਦਾਣੇ ਫੱਕਾ ਵੀ ਮਿਲਣਾ ਚਾਹੀਦਾ, ਵੀ ਪੈਸੇ ਹੋਣ ਤਾਂ ਦਾਣੇ ਮਿਲਣਗੇ।
ਹੂੰ
ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਨੂੰ ਦੇਣਾ ਚਾਹੀਦਾ।
ਜੀ।
ਹਾਂ।
ਅੱਛਾ, ਇਹ ਦੱਸਿਓ ਕਿ ਹੁਣ ਤੀਕ ਇਸ ਫਸਲ ਦੇ ਉੱਤੇ ਆ ਜਿਹੜਾ ਹੁਣ ਮਸਾ ਵਾਢੀ ਦੇ ਉੱਤੇ ਆਈ ਸੀਗੀ।
ਹਾਂਜੀ।
ਸ਼ੁਰੂ ਤੋਂ ਲੈ ਕੇ ਇਹਨਾਂ ਢਾਈਆਂ ਕਿੱਲਿਆਂ ਦੇ ਉੱਤੇ ਖਰਚਾ ਕਿੰਨਾ ਹੋਇਆ ਤੁਹਾਡਾ?
ਖਰਚਾ ਪੁੱਤ ਬਹੁਤ ਕਰਿਆ, ਰੇਹ ਸਪਰੇ ਆਹ ਖਰਚਾ ਹੀ ਕਰਿਆ ਸੀਗਾ ਵੀ ਕਣਕ ਆਊਗੀ, ਚੱਲ ਆੜ੍ਹਤੀਏ ਦੇ ਪੈਸੇ ਲਾਵਾਂਗੇ। ਚਾਲੀ ਹਜ਼ਾਰ ਲਾਇਆ ਸੀ ਘਰੇ, ਫਰਸਾਂ ਫੁਰਸਾਂ ਬੰਨੀਆਂ ਸੀ, ਬਸ ਖਤਮ ਹੋ ਗਿਆ ਕੰਮ।
ਹੂੰ। ਅੱਛਾ, ਆੜ੍ਹਤੀਏ ਦੇ ਕਿੰਨੇ ਕੇ ਪੈਸੇ ਦੇਣੇ?
ਆੜ੍ਹਤੀਏ ਦਾ ਦੇਣਾ ਲੱਖ ਰੁਪਈਏ ਨੂੰ ਜੀ।
ਹੂੰ।
ਹਾਂ।
ਅੱਛਾ, ਵਿਆਜ ਕਿੰਨਾ ਕੁ ਲੱਗਦਾ ਉਹਨੂੰ?
ਵਿਆਜ ਡੂਢ ਰੁਪਈਆ ਲਾਉਂਦੇ ਆ ਜੀ, ਵੇਖ ਲਓ ਕਿੰਨਾ ਬਣ।
ਹੂੰ। ਇਸ ਤੋਂ ਇਲਾਵਾ ਕੋਈ ਬੈਂਕ ਤੋਂ ਵੀ ਕੋਈ ਲਿਮਟਾਂ ਚੱਕੀਆਂ?
ਹਾਂ, ਬੈਂਕ ਤੋਂ ਵੀ ਲਿਆ ਜੀ ਦੋ ਲੱਖ ਤੀਹ ਹਜ਼ਾਰ।
ਹੂੰ। ਇਹ ਜਿਹੜਾ ਘਰ ਪਾਇਆ ਹੈਗਾ, ਤੁਸੀਂ ਲਿਮਟਾਂ ਚੱਕ ਕੇ ਪਾਇਆ?
ਹਾਂਜੀ।
ਅੱਛਾ।
ਹਾਂ, ਹੁਣ ਕਿੱਥੋਂ ਮੋੜਾਂਗੇ? ਹੁਣ ਮੋੜਨੀ ਸੀ ਲਿਫਟ, ਹੁਣ ਬਸ ਕਹਾਣੀ ਖਤਮ ਹੋ ਗਈ।
ਹੂੰ। ਜੀ। ਅੱਛਾ, ਜਦੋਂ ਅ, ਜਦੋਂ ਆਪਾਂ ਨੂੰ ਐ ਖੁਸ਼ੀ ਵਰਗਾ ਮਾਹੌਲ ਹੁੰਦਾ ਹੈਗਾ ਹਨਾ, ਵੀ ਚਾਰ ਦਾਣੇ ਘਰੇ ਆਉਣਗੇ, ਚਾਰ ਰੁਪਈਏ ਵੀ ਜੇਬ ਦੇ ਵਿੱਚ ਪੈਣਗੇ, ਪਰ ਜਦੋਂ ਆਖਰ ਦੇ ਉੱਤੇ ਇਸ ਤਰ੍ਹਾਂ ਦੀ ਅ, ਗੱਲਬਾਤ ਬੀਤ ਜਾਂਦੀ ਹੈਗੀ ਆ, ਕਿਸ ਤਰ੍ਹਾਂ ਦੇ ਹਾਲਾਤ ਬਣੇ ਉਸ ਦਿਨ, ਕਿਸ ਤਰ੍ਹਾਂ ਦੀ ਅ, ਕਿਸ ਤਰ੍ਹਾਂ ਦੀਆਂ ਸੋਚਾਂ ਸੀ?
ਪੁੱਛ ਨਾ ਜੀ, ਬਹੁਤ ਸੋਚਾਂ ਲੰਮੀਆਂ ਸੀ ਪੁੱਤ, ਪਰ ਹੁਣ ਕੀ ਕਰੀਏ, ਸਾਰਾ ਟੱਬਰ ਰੋਈ ਜਾਂਦਾ। ਪੋਤੀ ਮੁਟਿਆਰ ਹੈ, ਮੁੰਡਾ ਮਸ਼ੀਨ 'ਤੇ ਗਿਆ ਹੋਇਆ ਹਰ ਕੇ ਇਸ ਕੰਮ 'ਤੇ ਮਾਰਾ ਵੀ ਕੀ ਕਰਕੇ ਸਾਨੂੰ ਮੁੱਲ ਲੈਣੇ ਪੈਣਗੇ, ਰਾਜਸਥਾਨ ਫਿਰਦਾ।
ਜੀ। ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਦੋ ਬੱਚੇ ਆ ਜੀ, ਇੱਕ ਮੇਰੀ ਨੂੰਹ ਹੈ, ਮੁੰਡਾ ਬਾਹਰ ਗਿਆ ਹੋਇਆ ਮਸ਼ੀਨ 'ਤੇ।
ਹੂੰ। ਅੱਛਾ।
ਪੰਜ ਜਾਣੇ ਆ ਜੀ।
ਅੱਛਾ, ਮਸ਼ੀਨ ਆਪਦੀ ਆ ਜਾਂ ਕਿਸੇ ਦੇ ਆ?
ਉਹਨਾਂ ਨੇ ਲੱਗਿਆ ਹੋਇਆ।
ਅੱਛਾ।
ਹੂੰ। ਉਹ ਤਾਂ ਉੱਥੇ ਬੈਠਾ ਵੀ ਰੋਈ ਜਾਂਦਾ ਵੀ ਪਾਪਾ ਕਰਾਂਗੇ ਕੀ, ਮਸ਼ੀਨ 'ਤੇ ਬਾਹਰ ਗਿਆ ਵੀ ਵੀ ਲੋਕਾਂ ਨਾਲ ਚੱਲ ਫਿਰ ਹੁਣ ਲੈ ਲਾਂਗੇ ਕਣਕ ਮੁੱਲ, ਹੋਰ ਕੀ ਕਰਾਂਗੇ।
ਹੂੰ। ਜੀ।
ਹਾਂ।
ਅੱਛਾ, ਅ, ਤੁਹਾਡੇ ਇੱਥੇ ਜਦੋਂ ਅੱਗ ਲੱਗੀ ਹੈਗੀ, ਕੋਈ ਪਹੁੰਚਿਆ ਹੈਗਾ ਕੋਈ ਅਫਸਰ?
ਨਾ ਜੀ ਪੁੱਤ, ਕੋਈ ਨਹੀਂ ਪਹੁੰਚਿਆ।
ਹੂੰ।
ਉਹ ਗੱਡੀ ਆਈ ਸੀ, ਉਹ ਵੀ ਪਾਣੀ ਵੀਹ ਲੀਟਰ ਸੀਗਾ ਅਤੇ ਬਸ ਮੁੱਕ ਗਿਆ।
ਹੂੰ।
ਪਿੰਡਾਂ ਦੇ ਪਿੰਡ ਪੈ ਕੇ ਫਿਰ ਬੁਝਾਈ ਹੈ।
ਜੀ।
ਟਰੈਕਟਰ ਵਿੱਚ ਮੱਚ ਜਾਣੇ ਸੀ ਕਈ ਬੰਦਿਆਂ ਦੇ, ਕੋਈ ਨਹੀਂ ਆਇਆ।
ਜੀ।
ਹਾਂ।
ਅੱਛਾ, ਤੁਹਾਡੇ ਏਰੀਏ ਦਾ ਐਮ ਐਲ ਏ ਅਮੋਲਕ ਸਿੰਘ ਆ, ਇੱਧਰ ਦਾ ਵਿਧਾਇਕ ਹੈਗਾ, ਕਹਿੰਦੇ ਵੀ ਅਸੀਂ ਹਮੇਸ਼ਾ ਗਰੀਬ ਕਿਸਾਨਾਂ ਦੇ ਨਾਲ ਖੜੇ ਹੋਏ ਆ, ਆਇਆ ਉਹ?
ਹਾਂ, ਨਹੀਂ ਨਾ ਪੁੱਤ, ਜਮਾਂ ਹੀ ਨਹੀਂ ਗੇੜਾ ਮਾਰਿਆ।
ਹੂੰ।
ਉਹ ਤਾਂ ਆ ਕੇ ਉਹਨੇ ਵਿਖਾਇਆ ਨਹੀਂ ਮੂੰਹ, ਵੋਟਾਂ ਲੈਣ ਵੇਲੇ ਥਾਪੀ ਦਿੰਦਾ ਸੀ, ਬਾਪੂ ਸਾਨੂੰ ਵੋਟਾਂ ਪਾਓ ਅਸੀਂ ਆਵਾਂਗੇ, ਆਇਆ ਹੀ ਨਹੀਂ।
ਜੀ।
ਹਾਂ। ਨਾ।
ਅੱਛਾ, ਛੇ ਮਹੀਨਿਆਂ ਬਾਅਦ ਲਿਮਟ ਹੁੰਦੀ ਹੈ, ਲਿਮਟ ਕਿੰਨੀ ਤਾਰਨੀ ਸੀ ਤੁਸੀਂ?
ਲਿਫਟ ਹੁਣ ਘੁਮਾਉਣੀ ਸੀਗੀ, ਆੜ੍ਹਤੀਏ ਤੋਂ ਲੈ ਕੇ ਘੁਮਾਉਂਦੇ, ਵਿਆਜ ਭਰ ਦਿੰਦੇ।
ਹੂੰ।
ਹਾਂ, ਫਿਰ ਚਾਰ ਆੜ੍ਹਤੀਆ ਲੈ ਲੈਂਦਾ, ਚੱਲ ਹੋਰ ਕੀ ਆ, ਫਿਰ ਹੁਣ ਕਣਕ ਹੀ ਹੈ ਨਹੀਂ, ਫਿਰ ਕਰੀਏ ਕੀ? ਆੜ੍ਹਤੀਏ ਦੇ ਵੀ ਖੜ੍ਹੇ ਆ।
ਅੱਛਾ।
ਹਾਂ, ਚਾਰ ਚੁਫੇਰੇ ਮਾਰੇ ਗਏ।
ਜੀ।
ਹਾਂ, ਹੁਣ ਵਿਆਜ ਪਈ ਜਾਊ।
ਅੱਛਾ, ਇਹ ਦੱਸਿਓ ਕਿ ਅ, ਲੋਕੀ ਤੁਹਾਡੀ ਵੀਡੀਓ ਦੇਖ ਰਹੇ ਹੈਗੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਹਾਂ, ਮੈਂ ਤਾਂ ਇਹੀ ਕਰਨੀ ਚਾਹੁੰਦਾ ਵੀ ਕੋਈ ਮਦਦ ਕਰੇ।
ਜੀ।
ਹਾਂ।
ਧੰਨਵਾਦ ਜੀ।
ਹਾਂ, ਇੱਕ ਆਹ ਭਰਾ ਮਦਦ ਕਰਕੇ ਗਿਆ ਵੀ ਪੰਜ ਕੱਟੇ ਹੁਣੇ ਲਾ ਕੇ ਗਿਆ ਟਰੈਕਟਰ 'ਤੇ ਆਪਦੇ 'ਤੇ।
ਹੂੰ। ਜੀ।
ਹਾਂ, ਉਹਨੂੰ ਕੋਈ ਤਰਸ ਆਇਆ ਤਾਂ ਲਾ ਕੇ ਗਿਆ। ਤੂੜੀ ਲਾ ਕੇ ਗਏ ਦੋ ਟਰਾਲੀਆਂ ਤਿੰਨ।
ਹੂੰ।
ਮਦਦ ਮੈਂ ਤਾਂ ਇਹ ਆਣਾ ਵੀ ਜਿਹੜਿਆਂ ਦੀ ਮਰੀ ਹੈ ਵੀ ਸਾਰਿਆਂ ਨੂੰ ਦੇਣੀ ਚਾਹੀਦੀ ਹੈ, ਥੋੜ੍ਹੀ ਥੋੜ੍ਹੀ ਕਰਨੀ ਚਾਹੀਦੀ ਹੈ। ਮੈਂ ਇਕੱਲਾ ਨਹੀਂ ਆਂਹਦਾ, ਸਾਰਿਆਂ ਨੂੰ ਦੇਣੀ ਚਾਹੀਦੀ।
ਜੀ।
ਹਾਂ, ਪੈਸੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇਵੇ ਸਰਕਾਰ, ਫੇਰ ਹੀ ਮਸਲੇ ਹੱਲ ਹੁੰਦੇ ਆ ਲੋਕਾਂ ਦੇ।
ਹੂੰ।
ਬੱਚਿਆਂ ਦੀਆਂ ਫੀਸਾਂ ਭਰਨਗੇ, ਉਹ ਵੀ ਬੱਚਾ ਨਿੱਕਾ ਜਿਹਾ ਤੇਰੇ ਕੋਲ ਇੱਥੇ ਕਿਵੇਂ ਰੋਈ ਜਾਂਦਾ ਸੀ।
ਹੂੰ। ਅੱਛਾ, ਫੀਸ ਕਿੰਨੀ ਹੈ ਬੱਚੇ ਦੀ?
ਫੀਸ ਤਾਂ ਪੁੱਤ ਪੁੱਛ ਹੀ ਨਾ, ਬਹੁਤ ਹੀ ਹੈ। ਬਾਰ੍ਹਵੀਂ 'ਚ ਪੜ੍ਹਦੀ ਹੈ ਕੁੜੀ, ਲੋਟ ਹੀ ਨਹੀਂ ਆਉਂਦੀ।
ਹੂੰ।
ਦਸਵੀਂ 'ਚ ਪੋਤਾ ਪੜ੍ਹਦਾ।
ਅੱਛਾ।
ਹਾਂ, ਲੱਖ ਲੱਖ ਰੁਪਈਆ ਭੈਣ ਦਾ ਸਾਲ ਦਾ।
ਅੱਛਾ, ਕੱਲ ਨੂੰ ਵਿਆਹ ਵੀ ਕਰਨਾ ਹੈਗਾ, ਕੋਈ ਚਾਰ ਪੈਸੇ ਜੋੜੇ ਵੀ ਹੋਣੇ ਚਾਹੀਦੇ ਆ।
ਹਾਂ ਹਾਂ ਹਾਂ, ਜੋੜਾਂਗੇ ਕਿੱਥੋਂ ਜਦੋਂ ਫਸਲ ਫਸਲ ਨਹੀਂ ਰਹੀ।
ਅੱਛਾ।
ਹਾਂ,
ਕਿਤੇ ਨਾ ਕਿਤੇ ਐਂ ਜੇ ਨਹੀਂ ਲੱਗਦਾ ਕਿ ਇਦੂੰ ਦਿਹਾੜੀਏ ਦੀ ਜ਼ਿੰਦਗੀ ਸੌਖੀ ਹੈਗੀ ਆ?
ਹੈਗੀ ਆ, ਦਿਹਾੜੀਏ ਸੌਖੇ ਮੌਜ ਕਰਦੇ ਆ।
ਜੀ।
ਹਾਂ, ਮੇਰੇ ਤਾਂ ਇੰਨੇ ਪੁੱਤ ਆਏ ਆ ਪਹਿਲਾਂ ਤੋਂ ਜਨਮ ਵੇਲੇ, ਬਸ ਪੁੱਛ ਹੀ ਨਾ, ਪ੍ਰਧਾਨ ਨੂੰ ਪੁੱਛ ਲਓ ਵੀ ਕਿੰਨੇ ਸੰਕਟ ਆਏ ਆ।
ਹੂੰ।
ਪਿਓ ਮਰ ਗਿਆ, ਮਾਂ ਮਰ ਗਈ, ਘਰਾਂ ਵਾਲੀ ਮਰ ਗਈ, ਆ ਜਵਾਕ ਪਾਲ ਕੇ ਨਿੱਕੇ ਨਿੱਕੇ ਵਿਆਹੇ ਭੈਣ ਭਰਾ, ਕੁੜੀ ਮਰ ਗਈ, ਬਾਰਾਂ ਸਾਲ ਦਾ ਮੁੰਡਾ ਛੱਡ ਕੇ ਦੋਹਤਾ।
ਹੂੰ।
ਮੇਰੀ ਤਾਂ ਜ਼ਿੰਦਗੀ ਐਂ ਨਿਕਲ ਗਈ
ਜੀ।
ਇਹਨਾਂ ਦੁੱਖਾਂ 'ਚ ਹੀ। ਹਾਂ, ਹੁਣ ਸੌਖੇ ਹੋਣਾ ਸੀ ਕਣਕ ਭੈਣ ਨਾਲ ਵੀ ਮਾੜੇ ਸੌਖੇ ਹੋ ਜਾਂਗੇ, ਪਰ ਆਹ ਰੱਬ ਨੇ ਫੇਰ।
ਜੀ।
ਹਾਂ।
ਸੋ ਦੋਸਤੋ, ਜੋ ਵੀ ਵੀਰ ਭਰਾ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਕਿਉਂਕਿ ਆਪਾਂ ਜਾਣਦੇ ਹੈਗੇ ਆ ਪੰਜਾਬ ਦੀ ਧਰਤੀ ਨੂੰ ਬਹੁਤ ਸਾਰੇ ਲੋਕ ਆ ਜਿਹੜੇ ਉਹ ਜੋ ਇਸ ਧਰਤੀ ਦੇ ਉੱਤੇ ਵਿਚਰੇ ਆ, ਉਹਨਾਂ ਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿੱਖੀ ਦਾ ਫਲਸਫਾ, ਜੋ ਕਿ ਸੇਵਾ ਭਾਵਨਾ ਨੂੰ ਸਮਰਪਿਤ ਫਲਸਫਾ ਹੈਗਾ। ਸੋ ਕਿਤੇ ਨਾ ਕਿਤੇ ਕੋਸ਼ਿਸ਼ ਲਾਜ਼ਮੀ ਕਰਿਓ ਜੇ ਕਿ ਇਸ ਗਰੀਬ ਕਿਸਾਨ ਦੀ, ਕਿਉਂਕਿ ਛੇ ਮਹੀਨਿਆਂ ਬਾਅਦ ਫਸਲ ਹੋਣੀ ਹੁੰਦੀ ਆ, ਸੜ ਕੇ ਸਵਾਹ ਹੋ ਚੁੱਕੀ ਆ। ਇਹਨਾਂ ਨੂੰ ਆ ਜਿਹੜਾ ਨੰਬਰ ਮੈਂਸ਼ਨ ਕੀਤਾ ਹੋਇਆ ਤੇ ਇਹਨਾਂ ਦੀ ਮਦਦ ਆ ਜਿਹੜੀ ਉਹ ਲਾਜ਼ਮੀ ਕੀਤੀ ਜਾਵੇ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।